ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਅੱਜ ਅਸੀਂ ਪ੍ਰੋਪਰਲੀ ਆ ਚੁੱਕੇ ਹਾਂ ਡਰੋਨ ਦੇ ਕੋਲੇ, ਜਿਹੜਾ ਤੁਹਾਨੂੰ ਦੱਸਿਆ ਸੀ ਕਿ ਡਰੋਨ ਸਪਰੇਅ ਕਰਦਾ ਹੈ।
ਕਿਹੜਾ?
7 ਮਿੰਟ ਦੇ ਵਿੱਚ ਇੱਕ ਕਿੱਲੇ ਤੇ ਸਪਰੇਅ ਕਰ ਦਿੰਦਾ ਜੀ ਇਹ। ਬਿਲਕੁਲ ਤੁਸੀਂ ਮੱਕੀ ਤੇ ਕਰੋ, ਬਾਜਰੇ ਤੇ ਕਰੋ, ਚਾਹੇ ਬਾਗ ਤੇ ਕਰੋ, ਕਿਉਂਕਿ ਨਾ ਤਾਂ ਵਿੱਚ ਵੜਨ ਦੀ ਲੋੜ ਹੈ, ਨਾ ਕੋਈ ਬੂਝੇ ਦਾ ਨੁਕਸਾਨ ਹੈ ਔਰ ਨਾ ਵੱਧ ਘੱਟ ਕਰੇ। ਇੱਕੋ ਜੀ ਸਪਰੇਅ ਕਰੂਗਾ।
ਹੂੰ।
ਸਿਰਫ ਤੋਂ ਸਿਰਫ ਤੁਹਾਡੇ ਕੋਲੋਂ 250 ਰੁਪਈਆ ਕਿੱਲਾ ਲਿਆ ਜਾਊਗਾ। ਜਿਹੜੇ ਭਰਾ ਨੇ ਸਪਰੇਅ ਡਰੋਨ ਨਾਲ ਕਰਾਉਣੀ ਹੋਵੇ ਤੇ ਸਕਰੀਨ ਤੇ ਕੰਟੈਕਟ ਨੰਬਰ ਦਿੱਤਾ ਜਾਊਗਾ ਜੀ, ਤੇ ਉਹ ਗੱਲ ਕਰ ਸਕਦਾ ਹੈ। ਇਹਨਾਂ ਦੀ ਗੱਡੀ ਸਾਰਾ ਕੁਝ ਤੁਹਾਡੇ ਕੋਲੇ ਆਊਗਾ, ਤੁਹਾਡੇ ਕੋਲੋਂ ਕੋਈ ਚਾਰਜ ਨਹੀਂ ਕੀਤਾ ਜਾਊਗਾ।
ਅੱਛਾ ਜੀ।
250 ਰੁਪਈਆ ਕਿੱਲਾ ਬਸ।
250 ਰੁਪਇਆ ਕਿੱਲੇ ਦਾ।
ਬਿਲਕੁਲ ਜੀ।
ਮਤਲਬ ਵੀ ਇਹਦੇ ਨਾਲ ਤਾਂ ਬਾਬਾ ਜੀ ਬਹੁਤ ਸੌਖਾ ਹੈ ਫਿਰ ਹਨਾ ਕੰਮ।
ਮੈਂ ਕਹਿੰਦਾ ਜੀ 7 ਮਿੰਟ 'ਚ ਇੱਕ ਕਿੱਲੇ ਤੇ ਸਪਰੇਅ ਕਰਕੇ ਜਾਂਦਾ।
7 ਮਿੰਟ ਚ ਕਿੰਨੇ ਗੇੜੇ ਕੱਢਦਾ ਜੀ ਇਹ ਇੱਕ ਕਿੱਲੇ ਦੇ ਵਿੱਚ ਮੰਨ ਲਓ?
ਇਹ ਤਾਂ ਸੈਟਿੰਗ ਕਰੀ ਜਾਂਦੀ ਹੈ ਇਹਨਾਂ ਦੇ ਹਿਸਾਬ ਨਾਲ, ਸੈਟਿੰਗ ਕਰ ਦਿੰਦੇ ਆ ਕਿੱਲੇ ਤੇ, ਉਸ ਹਿਸਾਬ ਨਾਲ ਸਪਰੇਅ ਕਰਨੀ ਹੈ ਨੇ।
ਹਾਂ। ਹਾਂ, ਵੀ ਜਿੰਨੀ ਕੁ ਪਾਉਣੀ ਆ।
ਤੇ ਤੁਹਾਨੂੰ ਇਹ ਦਿਖਾਉਨੇ ਆ ਜੀ, ਦੇਖੋ ਕਿੱਡਾ ਡਰੋਨ ਹੈ ਤੇ ਜਿੰਨਾ ਥੱਲੇ ਟੈਂਕੀ ਲੱਗੀ ਵੀ ਹੈ ਇਹਦੇ,
ਹਾਂ। ਹਾਂ। ਇੱਕ ਮਿੰਟ ਨੇੜੇ ਕਰਕੇ ਦਿਖਾ ਦਿੰਦਾ ਜੀ ਹਨਾ। ਆਹ ਲਾਈਟਾਂ ਹੈ ਹਨਾ, ਆਹ ਟੈਂਕੀ ਲੱਗੀ ਆ।
ਬੈਟਰੀ ਹੈ ਵਿੱਚ,
ਬੋਲੋ ਬੋਲੋ ਬੋਲੋ।
ਠੀਕ ਹੈ। ਬਿਲਕੁਲ ਜਿਹੜੇ ਆਪਾਂ ਡਰੋਨ ਵੇਖਦੇ ਹੁੰਦੇ ਸੀਗੇ ਨਾ, ਵੀ ਏਡਾ ਡਰੋਨ ਵੀ ਹੁੰਦਾ, ਅੱਜ ਆ ਵੇਖ ਲਿਆ ਵੀ ਵਾਕਿਆ ਹੀ ਹੁੰਦੇ ਆ। ਤੇ ਸਾਡੀ ਭੈਣ ਨੂੰ ਹਿਸਾਬ ਹੈ ਇਹਦਾ, ਇਹਦੇ ਕੋਲ ਹੀ ਲਾਇਸੈਂਸ ਹੈ ਚਲਾਉਣ ਦਾ ਹਨਾ। ਤੇ ਬਿਲਕੁਲ ਜਿਹੜੇ ਵੀ ਭਰਾ ਨੇ ਸਪਰੇਅ ਕਰਾਉਣੀ ਹੋਵੇ, ਹੁਣ ਅੱਗੇ ਵਾਂਗੂ ਨਹੀਂ ਪੈਪ ਨਾਲ ਆਪਾਂ ਸਪਰੇਅ ਕਰਦੇ ਸੀ, ਪੈਪ ਅੱਧਾ ਫਸਲ ਭੰਨ ਦਿੰਦਾ ਸੀ, ਵਿੱਚ ਬੰਦੇ ਤੁਰੇ ਫਿਰਦੇ ਸੀ।
ਹੂੰ।
ਇਹਨੂੰ ਜਿੰਨਾ ਮਰਜ਼ੀ ਨੀਵਾਂ, ਜਿੰਨਾ ਮਰਜ਼ੀ ਉੱਚਾ ਤੋਰੋ, ਬਿਲਕੁਲ ਵਧੀਆ ਤਰੀਕੇ ਨਾਲ। ਹੁਣ ਤੁਹਾਨੂੰ ਅਸੀਂ ਥੋੜਾ ਜਿਹਾ ਇਹਨੂੰ ਅੱਪ ਕਰਕੇ ਦਿਖਾਉਨੇ ਆ ਕਿ ਕਿਵੇਂ ਉੱਡਦਾ ਇਹ ਹਨਾ।
ਹੂੰ। ਹੂੰ। ਆਹ ਰਿਮੋਟ ਆ ਭੈਣ ਕੋਲੇ ਹਨਾ ਜੀ?
ਹਾਂਜੀ,
ਹਾਂਜੀ, ਇਹ ਆਰਸੀ ਆ ਇਹਦੀ।
ਹਾਂਜੀ।
ਇਹਦੇ ਵਿੱਚ ਜਿਵੇਂ ਆਪਾਂ ਘੇਰਾ ਬਣਾਇਆ ਜਾਂਦਾ, ਇਹਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ, ਅੱਗੇ ਦੱਸਦਾ ਏ, ਲਾਈਟਾਂ ਵੀ ਜਗਦੀਆਂ ਨੇ ਜੇ ਰਾਤ ਨੂੰ ਥੋੜਾ ਹਨੇਰਾ ਵੀ ਹੋ ਜਾਂਦਾ ਕਈ ਵਾਰ ਸਪਰੇਅ ਕਰਦਿਆਂ ਨੂੰ ਆਪਾਂ ਨੂੰ।
ਹਾਂਜੀ।
ਇਹਦੇ 'ਚ ਪ੍ਰੋਪਰ ਨਕਸ਼ਾ ਬਣਾਇਆ ਜਾਂਦਾ।
ਠੀਕ ਹੈ ਭੈਣੇ।
ਕਈ ਵਾਰੀ ਤਾਂ ਜਿਵੇਂ ਜ਼ਿਮੀਂਦਾਰ ਭਰਾਵਾਂ ਦੇ ਨਾਮ 'ਤੇ ਆ ਪੈਲੀ, ਉਹ ਤਾਂ ਐਟੋਮੈਟਿਕ ਹੀ ਨਕਸ਼ਾ ਵੀ ਚੱਕ ਲੈਂਦਾ, ਅਤੇ ਨਹੀਂ ਤਾਂ ਅਸੀਂ ਆਪ ਘੇਰਾ ਬਣਾ ਕੇ ਡਰੋਨ ਨਾਲ ਵੀ ਘੇਰਾ ਬਣਾ ਲੈਂਦੇ ਹਾਂ ਜਾਂ ਕਿ ਆਰਸੀ ਨਾਲ ਵੀ ਚੌਹਾਂ ਖੂੰਜਿਆਂ ਤੋਂ ਘੇਰਾ ਬਣਾ ਲੈਂਦੇ ਹਾਂ।
ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਪ੍ਰੋਪਰ ਇਹਦੀ ਜਿਹੜੀ ਸਪਰੇਅ ਆ, ਉਹ ਪ੍ਰੋਪਰ ਪੱਤਿਆਂ ਦੇ ਉੱਪਰ ਹੀ ਪੈਂਦੀ ਆ ਜਿੱਥੇ ਇਹਦੀ ਜ਼ਰੂਰਤ ਆ।
ਠੀਕ ਹੈ। ਠੀਕ ਹੈ, ਪੂਰੀ ਵਧੀਆ ਤਰੀਕੇ ਨਾਲ ਹੁੰਦੀ ਹੈ। ਹਾਂਜੀ ਹਾਂਜੀ।
ਪੂਰੀ ਵਧੀਆ, ਹਾਂਜੀ।
ਹਾਂ।
ਇਹ ਆ ਵੀ ਢੋਲੀ ਨਾਲ ਸਪਰੇਅ ਕਰਦੇ ਆ, ਆਸਾ ਪਾਸਾ ਕਿਤੇ ਰਹਿ ਵੀ ਜਾਊਗਾ, ਪਰ ਇਹਨੇ ਦੱਸ ਦੇਣਾ ਵੀ ਇੱਥੇ ਸਪਰੇਅ ਹੋਈ ਆ ਅਤੇ ਇੱਥੇ ਰਹਿੰਦੀ ਆ, ਤਾਂ ਉੱਥੋਂ ਇਹਨੇ ਕਰਨਾ।
ਹਾਂ।
ਜੇ ਇਹਦੀ 10 ਲੀਟਰ ਦੀ ਢੋਲੀ ਆ, ਇੱਕ ਕਿੱਲੇ ਦੇ ਵਿੱਚ ਜਿਹੜੀ ਢੋਲੀ ਆ, ਉਹ 7 ਮਿੰਟ ਦੇ ਵਿੱਚ ਸਪਰੇਅ ਕਰਕੇ ਅਤੇ ਇੱਕ ਢੋਲੀ ਖਾਲੀ ਹੋ ਕੇ ਅਤੇ ਉਹ ਆਪਣੇ ਆਪ ਜਿੱਥੋਂ ਅਸੀਂ ਇਹਨੂੰ ਅੱਪ ਕੀਤਾ ਹੁੰਦਾ, ਉੱਥੇ ਹੀ ਡਾਊਨ ਹੋ ਜਾਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ, ਮਤਲਬ ਵੀ ਬਹੁਤ ਸੌਖਾ ਕੰਮ ਆ ਹਨਾ ਭੈਣੇ ਇਹਦੇ ਨਾਲ।
ਹਾਂਜੀ, ਬਹੁਤ ਸੌਖਾ ਹੈ।
ਹਾਂ।
ਹਾਂਜੀ, ਅਸੀਂ ਇੱਕ ਸਾਈਡ 'ਤੇ ਖੜ੍ਹ ਕੇ ਇਹਦੇ ਨਾਲ ਸਪਰੇਅ ਕਰ ਸਕਦੇ ਹਾਂ। ਹਾਂਜੀ,
ਹਾਂਜੀ, ਠੀਕ ਹੈ।
ਲਓ ਜੀ, ਆਪਾਂ
ਬਹੁਤ ਵਧੀਆ ਚੀਜ਼ ਆ, ਸੌਖਾ ਏ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹਨੂੰ ਹੁਣ ਜਹਾਜ਼ ਬਣਾਉਂਦੇ ਆ ਇਹਦਾ।
ਹਾਂ।
ਜਹਾਜ਼ ਬਣੂਗਾ।
ਇਹ ਭੈਣ ਦੇ ਨਾਂ ਤੇ ਲਾਇਸੈਂਸ ਆ ਜੀ ਤੇ ਭੈਣ ਹੀ ਇਹਨੂੰ ਚਲਾਉਂਦੀ ਹੈ, ਦੇਖੋ। ਤੇ ਡ੍ਰੋਨ ਹੈ ਸਪਰੇਅ ਕਰਨ ਵਾਲਾ।
ਦੂਰ ਹੋ ਜਾਓ ਕਿਤੇ ਇਹ ਨਾ ਹੋਵੇ ਬਾਪੂ ਤੇਥੋਂ ਭੱਜਿਆ ਨਹੀਂ ਜਾਣਾ, ਅਸੀਂ ਤਾਂ ਥੱਲੇ ਥੱਲੇ ਬਹਿ ਜਾਂਗੇ।
ਬਹੁਤ ਕਮਾਲ ਦੀ ਚੀਜ਼ ਹੈ ਬਾਈ, ਇੱਥੇ ਆਈ ਹੈ ਇਹ। ਤੇ ਆ ਸਾਡੀ ਭੈਣ ਆ, ਭੈਣ ਦੇ ਨਾਮ ਤੇ ਲਾਇਸੈਂਸ ਆ, ਭੈਣ ਹੀ ਇਹਨੂੰ ਉਡਾ ਰਹੀ ਹੈ, ਭੈਣ ਇਹਦੀ ਪਾਇਲਟ ਹੈ, ਠੀਕ ਹੈ। ਆ ਹੁਣ ਰੈਡੀ ਹੈ ਇਹ, ਰੈਡੀ ਹੈ ਭੈਣੇ ਹੁਣ ਇਹ? ਲਓ ਜੀ, ਚੱਲਣ ਲਈ ਰੈਡੀ ਹੈ। ਹੁਣ ਇਹ ਚੱਲੇਗਾ ਤੇ ਉੱਡੇਗਾ ਉਧਰੋਂ ਭੈਣ ਇਹਦੇ ਜਿਹੜੇ ਜੋ ਵੀ ਫੰਕਸ਼ਨ ਹੈਗੀ ਆ।
ਇਹਦੇ ਉੱਤੇ ਤਾਂ ਨਿੱਕਾ ਜਵਾਕ ਵੀ ਬਿਠਾ ਦਵੇ, ਉੱਡ ਜੂ ਲੈ ਕੇ, ਹਨਾ?
ਹਾਂ,
ਹਾਂ, 20-25 ਕਿਲੋ ਦਾ ਬੱਚੇ ਨੂੰ ਲੈ ਕੇ ਵੀ ਉੱਡ ਜੂਗਾ।
ਵੀਰੇ, ਇੱਧਰ ਨੂੰ ਹੋ ਜਾਓ, ਦੂਰ ਹੋ ਜਾਓ।
ਅੱਛਾ ਜੀ, ਹਾਂ, ਸਾਈਡ ਤੇ ਹੋ ਜਾਓ ਜੀ। ਹਾਂ, ਉਧਰੋਂ ਸਾਰਾ ਦੱਸੀ ਜਾਂਦੀ ਰਿਮੋਟ ਤੇ। ਹਾਂ, ਲਓ ਜੀ, ਅਲਾਰਮ ਵੱਜ ਗਿਆ। ਲਓ ਵੀ ਸਟਾਰਟ ਹੋ ਗਿਆ ਤੁਹਾਡੇ ਸਾਹਮਣੇ। ਕਮਾਲ ਦੀ ਚੀਜ਼ ਆ ਬਈ, ਕਮਾਲ ਦੀ। ਬੋਲੋ ਬਾਬਾ ਜੀ।
ਦੇਖੋ ਜੀ, ਬਣ ਕੱਲੀ ਸਪੀਡ।
ਹਾਂ, ਹੈਂ, ਪੱਖੇ ਪੱਖੇ ਲੱਗੇ ਆ ਬਾਬਾ ਜੀ ਨਾ ਆਸੇ ਪਾਸੇ। ਲਓ, ਬੱਲੇ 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 ਬਾਈ, ਜਹਾਜ਼ ਵਾਂਗੂ ਹੀ ਹੈ, ਹਵਾ ਹੈਲੀਕਾਪਟਰ ਵਾਂਗੂ ਹੀ ਬਾਈ, ਇਹ ਤਾਂ ਪੂਰੀ ਹਵਾ ਲੈ ਫੁੱਲ ਬਾਈ, ਆਹ ਤਾਂ ਨੇਰੀਆਂ ਲਿਆ ਦਿੰਦਾ ਏ।
ਆਹ ਹਵਾ ਹੈਲੀਕਾਪਟਰ। ਲਓ ਜੀ, ਇਸ ਤਰ੍ਹਾਂ ਕਰਦਾ ਸਪਰੇਅ, ਮਿੱਟੀ ਢਾਤੀ ਸਾਰੀ ਹੈਲੀਕਾਪਟਰ ਵਾਂਗੂ।
ਹਾਂ ਹਾਂ, ਲੈ ਆ ਭੈਣ ਇਧਰੋਂ ਚਲਾ ਰਹੀ ਹੈ।
ਮੰਨ ਲਾ ਮਾੜੀ ਮੋਟੀ ਦਾ ਜਿਹੜਾ ਕੋਈ ਉਹੋ ਜਿਹਾ ਜਾਨਵਰ ਵੀ ਨਹੀਂ ਰਹਿਣਾ ਝੋਨੇ 'ਚ ਡਾ ਦੂਗਾ ਤਾਂ।
ਹਾਂ ਹਾਂ, ਸਹੀ ਗੱਲ ਆ ਜੀ, ਹਵਾ ਵੀ ਦੇਊਗੀ ਨਾਲ ਫਸਲ ਨੂੰ ਇਹ।
ਕਿਆ ਬਾਤ ਆ, ਇਹਦਾ ਬਹੁਤ ਵਧੀਆ ਚੀਜ਼ ਆ।
ਕਿਆ ਬਾਤਾਂ ਬਈ, ਸਿਰਾ ਸਿਰਾ ਸਿਰਾ। ਆ ਭੈਣ ਸਾਡੀ ਚਲਾ ਰਹੀ ਹੈ ਇੱਥੋਂ।
ਵਾਹ, ਬਹੁਤ ਆਸਾਨ ਹੋ ਗਿਆ ਸਾਡੇ ਭਰਾਵਾਂ ਲਈ ਸਪਰੇਅ ਕਰਾਉਣ ਲਈ। ਮਿਲੋ ਤੇ smalsar ਵਾਲੇ ਵੀ ਕੰਟੈਕਟ ਕਰੋ, ਆਪਣੇ ਪਿੰਡ ਡਰੋਨ ਨਾਲ ਸਪਰੇਅ ਕਰੀਏ ਆਪਾਂ।
ਹਾਂ ਹਾਂ, ਸਹੀ ਗੱਲ ਆ ਜੀ। ਆਹ ਦੇਖੋ ਬਈ, ਤਕਨੀਕ ਆ ਬਈ ਨਵੀਂ ਨਵੀਂ ਨਾ ਖੋਜਾਂ ਨੇ। ਆਹ ਜਿਹੜਾ ਕਹਿੰਦੇ ਹੁੰਦੇ ਆ ਬਾਹਰਲੇ ਮੁਲਕ ਵਾਂਗੂ ਹੋਇਆ ਕਰੂਗਾ ਸਭ ਕੁਝ ਨਾ ਬਾਬਾ ਜੀ, ਉਹ ਹੋ ਗਿਆ।
ਹੋ ਗਿਆ, ਹੋ ਗਿਆ ਜੀ।
ਜਿਹੜਾ ਕਹਿੰਦੇ ਬਾਹਰਲੇ ਮੁਲਕ 'ਚ ਹੈਲੀਕਾਪਟਰ ਨਾਲ ਸਪਰੇਆਂ ਹੁੰਦੀਆਂ, ਡਰੋਨਾਂ ਨਾਲ ਹੁੰਦੀਆਂ, ਉਹ ਹੋ ਗਈਆਂ।
ਲਓ ਜੀ, ਲਓ
ਤਾਂ ਉਹ ਉੱਡ ਗਿਆ ਬਈ ਤਾਂ ਤਕਰੀਬਨ 20 ਫੁੱਟ ਉੱਚਾ ਏ, ਠੀਕ ਆ।
ਲੈ ਲਾ ਲਾ ਭੈਣੇ ਹੁਣ
ਕਮਾਲ ਦੀ ਚੀਜ਼ ਆ ਬਈ, ਕਮਾਲ ਦੀ। ਆਏ ਭੈਣ ਕਹਿੰਦੀ ਕਿੱਲੇ ਦੀ ਪੂਰੀ ਮਿਹਨਤੀ ਕਰਕੇ।
ਬਿਲਕੁਲ ਕੰਟਰੋਲ 'ਚ ਰਹਿੰਦਾ ਇਹ, ਆਏ ਨਹੀਂ ਹੈਗਾ ਨੇ ਇੱਥੇ ਆ ਕੇ ਉਤਰਨਾ।
ਹਾਂ
ਵੇਖੀ
ਹਾਂ ਬਾਈ, ਹਵਾ ਵੀ ਆ ਦੇਖੋ, ਆ ਦਰਖਤ ਦਿਖਦੇ ਆ ਨਾ ਹਿਲਦੇ, ਹਵਾ ਵੀ ਪੂਰੀ ਉਡਾਉਂਦਾ ਇਹ, ਪੂਰਾ ਹੈਲੀਕਾਪਟਰ ਆ। ਕਿਆ ਬਾਤ ਹੈ ਬਈ, ਕਿਆ ਬਾਤ ਹੈ।
ਮੇਰਾ ਜਮਾ ਹਨਾ, ਦਰਖਤਾਂ ਨੂੰ ਐ ਹਲਾਈ ਤੁਰਿਆ ਆਉਂਦਾ।
ਹਾਂ ਹਾਂ, ਉਹ ਲੈਂਡ ਹੋ ਰਿਹਾ ਬਾਈ, ਉਹ ਦੇਖੋ, ਉਹ ਵੇ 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 ਹੇ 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 ਹੇ। ਲਓ ਜੀ, ਕਿਆ ਬਾਤ ਹੈ ਬਈ, ਦੇਖਿਆ।
ਕਿਆ ਬਾਤ ਹੈ, ਕਿਉਂ ਲੈਂਡਿੰਗ ਕਰ ਗਿਆ ਸਹੀ।
ਹਾਂ, ਹਨਾ?
ਚਲੋ ਜੀ। ਕਿਉਂ
ਇਹ ਤੋਂ ਭੈਣੇ ਉਹਨਾਂ ਨੇ ਬਚ ਕੇ ਰਹਿਣਾ ਪੈਂਦਾ ਹਨਾ ਜਿੰਨਾ ਟਾਈਮ।
ਹਾਂਜੀ, ਇਹ ਤੋਂ ਦੂਰ ਰਹਿਣਾ ਪੈਂਦਾ, ਪਤਾ ਨਹੀਂ ਹੈਗਾ। ਹੁਣ ਪ੍ਰੋਪੈਲਰ ਆ ਜਿਹੜੇ ਇਹਦੇ, ਇਹ ਬਹੁਤ ਰਫ਼ਤਾਰ ਨਾਲ ਚੱਲਦੇ ਆ ਹਨਾ।
ਹਾਂਜੀ। ਹਾਂਜੀ, ਹਾਂਜੀ ਭੈਣੇ।
ਇਹਦੇ ਕਰਕੇ ਫਿਰ ਕਹੀਦਾ ਵੀ ਦੂਰ ਹੀ ਰਹੋ, ਪਤਾ ਨਹੀਂ ਹੁੰਦਾ ਮਸ਼ੀਨਰੀ ਆ ਹਨਾ।
ਹਾਂਜੀ, ਹਾਂਜੀ, ਬਿਲਕੁਲ ਜੀ।
ਚੰਗਾ ਏ।
ਬਿਲਕੁਲ ਜੀ।
ਇਹ ਮੋਬਾਈਲ ਨੂੰ ਵੀ ਭੱਜਦਾ।
ਹਾਂ।
ਕਈ ਵਾਰੀ ਉਹ ਰੇਂਜ ਜਿਵੇਂ ਜਹਾਜ਼ 'ਚ ਨਹੀਂ ਆਪਾਂ ਕਹਿੰਦੇ ਮੋਬਾਈਲ ਬੰਦ ਕਰ ਲਓ, ਉਹ ਸਹੀ ਆ ਉਹ।
ਠੀਕ ਹੈ।
ਨਾ, ਨਾ, ਨਾ।
ਠੀਕ ਹੈ ਜੀ।
ਬਸ।
ਸਾਰੇ ਭਰਾ।
ਹਾਂ ਭੈਣੇ, ਮੋਬਾਈਲ ਨੰਬਰ ਕੋਈ ਕੰਟੈਕਟ ਦੱਸ ਦਿਓ ਜੀ, ਮੋਬਾਈਲ ਨੰਬਰ ਕੋਈ ਕੰਟੈਕਟ।
ਹਾਂਜੀ, ਸਾਡਾ ਨੰਬਰ ਹੈਗਾ 83445 51000। ਜਸਵਿੰਦਰ ਕੌਰ ਮੇਰਾ ਨਾਮ ਆ। ਕਦੋਂ ਵੀ ਤੁਸੀਂ ਆਪਾਂ ਨੂੰ ਸਪਰੇਅ ਕਰਵਾਉਣੀ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਹਾਂਜੀ।
ਸਾਡਾ ਪਿੰਡ ਰਤੀਆਂ, ਜ਼ਿਲ੍ਹਾ ਮੋਗਾ, ਤੇ ਸਾਡਾ ਚੈਨਲ ਵੀ ਬਣਿਆ ਹੋਇਆ, ਹਾਂਜੀ। ਐਗਰੀ ਡਰੋਨ ਦੀਦੀ।
ਐਗਰੀ
ਐਗਰੀ ਡਰੋਨ ਤੇ ਚੈਨਲ ਵੀ ਹੈ।
ਠੀਕ ਹੈ ਜੀ।
ਤੇ ਨੰਬਰ ਕਿੰਨਾ ਹੈਗਾ ਆਪਣਾ?
83
83445 53, 83445 51000।
1000।
ਠੀਕ ਹੈ।
ਲਿਖ ਕੇ ਵੀ ਪਾ ਦਿਆਂਗੇ।
ਹਾਂਜੀ, ਹਾਂਜੀ, ਲਿਖ ਕੇ ਪਾ ਦਾਂਗੇ ਜੀ ਵੀਡੀਓ ਦੇ ਵਿੱਚ।
ਜ਼ਰੂਰ ਸਾਰੇ ਭਰਾ ਕੰਟੈਕਟ ਕਰਿਓ ਜੀ।
ਹਾਂ।
ਜਿਵੇਂ ਆਪਣੇ ਕੋਲੇ 15-20 ਕਿੱਲੇ ਮੰਨ ਲਓ ਹੈਗੇ ਆ, ਤਾਂ ਕੋਈ ਬਾਹਲਾ ਨਹੀਂ ਗਾ, ਘੰਟੇ
ਹਾਂ। ਇਹਦੇ ਨਾਲ ਭੈਣੇ ਇੱਕ ਵਾਰੀ ਕਰਕੇ ਦੇਖ ਲਈ ਆ, ਸਪਰੇਅ ਕਰਕੇ ਦੇਖ ਚੁੱਕੇ ਆ ਕਿ ਹਜੇ ਇਹਨੂੰ ਟਰਾਈ ਨਹੀਂ ਕੀਤਾ?
ਵੀਰੇ, ਮੈਂ 218 ਕਿੱਲੇ ਕਰਤੇ ਆ ਸਪਰੇਅ।
ਅੱਛਾ, 218 ਕਿੱਲੇ ਕਰ ਦਿੱਤੇ ਆ।
ਹੋਰ 218 ਕਿੱਲਿਆਂ ਦੇ।
ਕਿਆ ਬਾਤ ਆ ਜੀ।
ਭਰਾਵਾਂ ਨੂੰ ਅਸੀਂ ਮਿਲੇ ਆ, ਜਾਣੀ ਉਹ ਵਧੀਆ ਖੁਸ਼ ਹੋਏ ਆ, ਉਹਨਾਂ ਨੂੰ ਫਾਇਦਾ ਹੋਇਆ।
ਹਾਂ।
ਜਦੋਂ ਆਪਣੇ ਕਣਕ ਸ਼ੁਰੂ ਹੋਈ ਸੀ, ਉਹਦੇ ਤੇ ਤੇਲੇ ਦੀਆਂ ਸਪਰੇਆਂ ਕਰ ਰਹੇ ਸੀਗੇ, ਮੈਂ ਉਦੋਂ ਸ਼ੁਰੂ ਕਰਤਾ ਸੀਗਾ ਕੰਮ।
ਠੀਕ ਹੈ, ਠੀਕ ਹੈ ਭੈਣੇ।
ਹਾਂਜੀ, ਮੈਂ 15 ਦਿਨ ਦੀ ਟ੍ਰੇਨਿੰਗ ਲਈ ਸੀ ਗੁੜਗਾਉਂ ਦੇ ਵਿੱਚ।
ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਗੁੜਗਾਉਂ ਮਾਨੇਸਰ ਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਸਰਕਾਰ ਨੇ ਸਾਨੂੰ ਇਹ ਡਰੋਨ ਦਿੱਤੇ। ਇੱਕ ਵਹੀਕਲ ਵੀ ਹੈਗਾ ਜਿਹਦੇ ਵਿੱਚ ਅਸੀਂ ਸਮਾਨ ਰੱਖ ਕੇ ਲੈ ਕੇ ਜਾਂਦੇ ਆ।
ਅੱਛਾ ਜੀ।
ਉਹਦੇ ਨਾਲ ਸਾਨੂੰ ਜਨਰੇਟਰ ਵੀ ਦਿੱਤਾ ਹੋਇਆ।
ਠੀਕ ਹੈ ਜੀ।
ਜਿਹੜੀਆਂ ਇਹਦੀਆਂ ਬੈਟਰੀਆਂ ਨੇ, ਇਹ ਦੋ ਬੈਟਰੀਆਂ ਲਗਾਉਣੇ ਆ ਅਸੀਂ।
ਹਾਂਜੀ।
ਤੇ ਦੋ ਬੈਟਰੀਆਂ ਜਿਹੜੀਆਂ 3 ਕਿੱਲੇ ਸਪਰੇਅ ਕਰ ਦਿੰਦੀਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ।
ਮਤਲਬ ਪੂਰਾ ਪ੍ਰੋਪਰ ਸਿਖਾ ਕੇ ਫਿਰ ਲਾਇਸੈਂਸ ਦਿੱਤਾ
ਜਾਣੀ ਚਾਰਜ ਕਰਨ ਵਾਸਤੇ ਵੀ ਤੁਹਾਡੇ ਲਾਈਟ ਦੀ ਜ਼ਰੂਰਤ ਨਹੀਂ ਹੈ, ਜਨਰੇਟਰ ਕੋਲੇ ਹੁੰਦਾ ਹੈ।
ਹਾਂ, ਠੀਕ ਹੈ।
ਆਪਦਾ ਗੱਡੀ ਕੋਲੇ ਆ, ਸਾਰਾ ਕੁਝ ਕੋਲੇ ਆ, ਤੁਸੀਂ 250 ਹੀ ਦੇਣਾ, ਕੋਈ ਗੱਡੀ ਖਰਚਾ ਨਹੀਂ, ਕੁਛ ਨਹੀਂ।
ਹਾਂ।
ਜਿੱਥੋਂ ਤੁਸੀਂ ਫੋਨ ਲਾਓਗੇ, ਗੱਡੀ ਤੁਹਾਡੇ ਕੋਲੇ ਆ ਜੂ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਸਾਰੇ ਭਰਾ ਜ਼ਰੂਰ ਕੰਟੈਕਟ ਕਰਿਓ ਜੀ।
ਆ ਲਓ ਜੀ, ਬੰਦ ਹੋ ਗਿਆ ਹੁਣ।
ਬਾਕੀ ਹੋਰ ਵੀ ਜੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਨੰਬਰ ਤੇ ਸਾਡੀ ਭੈਣ ਜਸਵਿੰਦਰ ਕੌਰ ਤੋਂ ਲੈ ਸਕਦੇ ਹੋ।
ਹਾਂ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।